ਅੰਮ੍ਰਿਤਸਰ ਥਾਣਾ ਵੇਰਕਾ ਦੇ ਐਸ ਐਚ ਓ ਇੰਸਪੈਕਟਰ ਅਮਨਜੋਤ ਕੌਰ ਵੱਲੋਂ ਲੁੱਟਾ ਖੋਹਾਂ ਕਰਨ ਵਾਲਿਆਂ ਚਾਰ ਦੋਸ਼ੀਆਂ ਨੂੰ ਪਿਸਟਲ ਮੋਟਰਸਾਈਕਲ ਤੇ ਮੋਬਾਈਲਾ ਫੋਨਾਂ ਸਮੇਤ ਕੀਤਾ ਗ੍ਰਿਫਤਾਰ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਮਿਤੀ 24 ਜੂਨ ਪਿਛਲੇ ਸੋਮਵਾਰ ਸਾਡੇ ਤੇ ਵੇਰਕੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਠੇਕੇਦਾਰ ਸੀਗੇ ਬਿੱਟੂ ਰਾਓ ਜਿਹੜੇ ਕਿ ਰਾਜਸਥਾਨ ਦੇ ਰਹਿਣ ਵਾਲੇ ਸੀ ਉਹ ਜਦੋਂ ਪੈਸੇ ਲੈ ਕੇ ਉਹਨਾਂ ਨੇ ਆਪਣੇ ਲੇਬਰ ਨੂੰ ਪੈਸੇ ਦੇਣੇ ਸੀ ਉਦੋਂ ਚਾਰ ਨੌਜਵਾਨ ਅਣਪਛਾਤੇ ਇੱਕ ਮੋਟਰਸਾਈਕਲ ਤੇ ਆਉਂਦੇ ਉਹਨਾਂ ਦੇ ਕੋਲ ਉਹਨਾਂ ਦਾ ਉਹ ਕੈਸ਼ ਵੀ ਤੇ ਜਿਹੜਾ ਉਹਨਾਂ ਦੇ ਦੋ ਮੋਬਾਈਲ ਫੋਨ ਵੀ ਅਤੇ ਉਹਨਾਂ ਦਾ ਮੋਟਰਸਾਈਕਲ ਸਪਲੈਂਡਰ ਇੱਕੋ ਕੇ ਲੈ ਜਾਂਦੇ ਆ ਪਿਸਤਲ ਦੀ ਰੋਕ ਤੇ ਇਦੇ ਵਿੱਚ ਮਾਣਯੋਗ ਕਮਿਸ਼ਨਰ ਆਫ ਪੁਲਿਸ ਅਮਰੀਸਾ ਸ਼੍ਰੀ ਰਣਜੀਤ ਸਿੰਘ ਡੈਲੋਏ ਆਈਪੀਐਸ ਸਾਡੇ ਏਡੀਸੀਪੀ 3 ਸ਼੍ਰੀ ਨਵਜੋਤ ਸੰਧੂ ਸਰ ਥਾਣੇ ਵੇਰਕੇ ਦੀ ਸਾਰੀ ਟੀਮ ਲੀਡ ਬਾਈ ਐਸਐਚਓ ਇੰਸਪੈਕਟਰ ਅਮਨਜੋਤ कौर ਇਹਨਾਂ ਨੇ ਬਹੁਤ ਮਿਹਨਤ ਕੀਤੀ ਬਹੁਤ ਸਾਇੰਟਿਫਿਕ ਤਰੀਕੇ ਦੇ ਨਾਲ ਇਹਨੂੰ ਫ੍ਰੇਜ਼ ਕੀਤਾ ਇਹਦੇ ਵਿੱਚ 2 ਦਿਨ ਕਾਫੀ ਮਿਹਨਤ ਵੀ ਕਰਨੀ ਪਈ ਬਟ ਅਲਟੀਮੇਟਲੀ ਸਾਨੂੰ ਇਹਦੇ ਵਿੱਚ ਸਫਲਤਾ ਹਾਸਲ ਹੋਈ ਜਿਹੜੇ ਇਹਦੇ ਵਿੱਚ ਚਾਰੇ ਦੋਸ਼ੀ ਸੀ ਉਹ ਅਰੈਸਟ ਕਰ ਲਏ ਗਏ ਜਿਹਦੇ ਵਿੱਚ ਦੋ ਕੇ ਹੈਗੇ ਆ ਭੈਣੀ ਗਿੱਲਾ ਪਿੰਡ ਠਾਣਾ ਕੰਬੋ ਦੇ ਏਰੀਆ ਦੇ ਰਾਜਵਿੰਦਰ ਸਿੰਘ ਤੇ ਸਾਹਬ ਸਿੰਘ ਜਿਨ੍ਹਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ ਅਤੇ ਦੋ ਨੇ ਗੁਰ ਸਿੱਦਕ ਅਤੇ ਪਰਸ਼ੂਰਾਮ ਇਹ ਹੈਗੇ ਨੇ ਮਜੀਠਾ ਰੋਡ ਏਰੀਆ ਤੇ ਰਹਿਣ ਵਾਲੇ ਇਹਨਾਂ ਦੇ ਕੋਲੋਂ ਜਿਹੜਾ ਮੋਟਰਸਾਈਕਲ ਖੋਇਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਇੱਕ ਇਹਨਾਂ ਦੇ ਕੋਲੋਂ ਦੇਸੀ ਪਿਸਤਲ ਬਰਾਮਦ ਹੋਇਆ ਇੱਕ ਇਹਨਾਂ ਨੇ ਜਿਹੜਾ ਲਾਈਟਰ ਨੂਮਾ ਪਿਸਤਲ ਆ ਉਹ ਵੀ ਵਾਰਦਾਤ ਵੇਲੇ ਯੂਜ਼ ਕੀਤਾ ਸੀ ਇਸ ਤੋਂ ਇਲਾਵਾ ਇਹਨਾਂ ਨੇ ਪਹਿਲਾਂ ਕਈ ਹੋਰ ਕੋਆ ਕੀਤੀਆਂ ਜਿਵੇਂ ਇਹਨਾਂ ਨੇ ਇੱਕ R15 ਮੋਟਰਸਾਈਕਲ ਮਜੀਠਾ ਰੋਡ ਦੇ ਏਰੀਏ 'ਚੋਂ ਕੋਆ ਕੀਤੀ ਸੀ ਜਿਹਦਾ ਕਿ ਪਰਚਾ ਦਰਜਾ ਉਹ ਵੀ ਅਸੀਂ ਇਹਨਾਂ ਕੋਲੋਂ ਬਰਾਮਦ ਕਰ ਲਿਆ ਇੱਕ ਡਿਸਕਵਰ ਮੋਟਰਸਾਈਕਲ ਬਰਾਮਦ ਹੋਇਆ ਜਿਹੜਾ ਕਿ ਇਹਨਾਂ ਨੇ ਚੋਰੀ ਕੀਤਾ ਵਾ ਜਿਹੜਾ ਵਾਰਦਾਤ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਕੋਆ ਉਹ ਤੇ ਚਲੋ ਅਸੀਂ ਉਹਨੂੰ ਬਰਾਮਦ ਕਰ ਹੀ ਲਿਆ ਸਰ ਕੋ ਨਸ਼ੇ ਦੀ ਆਦੀ ਸੀ ਇਹ ਥੋੜਾ ਬਹੁਤ ਹੈਗੇ ਨੇ ਨਸ਼ੇ ਦੇ ਆਦਿ ਬਾਕੀ ਅਜੇ ਕਿਉਂਕਿ ਅਸੀਂ ਪਹਿਲੇ ਵੀ ਕੋਈ ਇਹਨਾਂ ਦੇ ਮਾਮਲੇ ਦਰਜ ਇਹਨਾਂ ਦੇ ਉੱਪਰ ਤਿੰਨ ਜਾਣਿਆਂ ਦੇ ਉੱਪਰ ਪਹਿਲਾਂ ਮਾਮਲੇ ਦਰਜ ਨੇ ਇੱਕ ਦੇ ਉੱਪਰ ਜਿਵੇਂ 295A ਦਾ ਇੱਕ ਮੁਕਦਮਾ ਦਰਜ ਹੈ ਦੋ ਦੇ ਉੱਪਰ ਜਿਹੜਾ ਪਰਸ਼ੂਰਾਮ ਹੈ ਉਹਦੇ ਉੱਪਰ ਖੂਵਾਂ ਦੇ ਦੋ ਮੁਕਦਮੇ ਪਹਿਲਾਂ ਦਰਜ ਉਮਰ ਦੇ ਦੰਨਾ ਕੀ ਨੇ ਉਮਰ ਇਹਨਾਂ ਦੀ ਹੈਗੀ ਆ ਆਰਾਊਂਡ ਜਿਹੜੀ ਕੋਈ 25 ਤੋਂ 30 ਸਾਲ ਦੇ ਵਿੱਚ ਨੇ ਤੇ ਹੈ ਵੇਲੇ ਹੀ ਨੇ ਕੋਈ ਖਾਸ ਕੰਮ ਨਹੀਂ ਕਰਦੇ ਬਸ ਇਹੋ ਜਿਹੀਆਂ ਵਾਰਦਾਤਾ ਵਗੈਰਾ ਸਰ ਹੋਰ ਵੀ ਗਏ ਮੈਂਬਰਾਂ ਦੇ ਨਾਲ ਲੱਗੇ ਨਾ ਇਹਦੇ ਵਿੱਚ ਫਿਲਹਾਲ 4 ਹੀ ਗੈਂਗ ਮੈਂਬਰ ਸੀਗੇ ਤੇ ਅਸੀਂ ਬਾਕੀ ਹੋਰ ਇਹਨਾਂ ਦੀ ਹੋਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਜੇ ਇੰਡੀਆਂ ਜਿੰਨੀਆਂ ਵਾਰਦਾਤਾ ਜਿੱਦ ਤੱਕ ਸਾਹਮਣੇ ਆਈਆਂ ਇਸ ਤੋਂ ਇਲਾਵਾ ਵੀ ਜੇ ਕੋਈ ਹੋਰ ਇਹਨਾਂ ਦੀ ਬੈਕਗ੍ਰਾਉਂਡ ਹੋਵੇ ਤਾਂ ਕਿਸੇ ਕਿਸੇ ਲੱਗ ਜੇ ਵਾਰਦਾਤਾ ਇਹਨਾਂ ਨੇ ਜਿਆਦਾ ਸ਼ਹਿਰ ਤੇ ਥੋੜਾ ਜਿਆਦਾ ਜਿਹੜਾ ਰਲਦਾ ਮਿਲਦਾ ਏਰੀਆ ਜਿੱਥੇ ਕੋ ਮਜੀਠਾ ਰੋਡ ਹੈ ਉੱਥੇ ਜਿਵੇਂ ਇੱਕ ਬਾਈਕ ਹੋਈ ਆ ਹੋਰ ਜਿਹੜੀਆਂ ਕੋਆ ਕੀਤੀਆਂ ਮੋਬਾਈਲ ਇਹਨਾਂ ਦੇ ਕੋਲ ਪੰਜ ਬਰਾਮਦ ਹੋਏ ਨੇ ਜਿਹੜੇ ਇਹਨਾਂ ਨੇ ਪਹਿਲਾਂ ਕੋ ਕਿੱਥੇ ਨੇ ਲੱਗ ਰਹੇ ਸਰ ਵਿੱਚ ਦੇ ਕਿੱਥੇ ਸੀ ਕੋ ਪਤਾ ਲੱਗੋ ਇਹ ਅਜੇ ਇਫੈਕਟ ਨਹੀਂ ਆਇਆ ਇਨਵੈਸਟੀਗੇਸ਼ਨ ਦੇ ਵਿੱਚ ਅਜੇ ਅਸੀਂ ਹੋਲਡ ਰੱਖਾਈ ਇਹਨਾਂ ਨੂੰ ਕਰ ਰਹੇ ਆ ਇਹਨਾਂ ਦੇ ਜਿਵੇਂ ਫੋਨ ਦਾ ਤੇ ਕਿਉਂਕਿ ਟੈਕਨੀਕਲ ਹੋ ਹੀ ਜਾਂਦਾ ਉਹ ਅਸੀਂ ਟੈਕਨੀਕਲ ਕਰਕੇ ਇਹਦੇ ਵਿੱਚ ਸਾਰਾ ਲੈ ਕੇ ਆਵਾਂਗੇ ਵੀ ਇਹਨਾਂ ਨੇ ਕਿੱਥੋਂ ਮੋਬਾਈਲ ਲਿਆ ਕਿੱਥੇ ਵੇਚਿਆ